ਹਾਂਜੀ ਵੀਰ ਜੀ, ਇਹੀ ਗੱਲ ਵਾ ਕਿ ਮਤਲਬ ਵੀ ਵੱਧ ਤੋਂ ਵੱਧ ਗਾਹਕ ਆਵੇ, ਅਸੀਂ ਵੀ ਚਲੋ ਬੱਚੇ ਪੜ੍ਹਾਉਣੇ ਆ, ਲਿਖਾਉਣੇ ਆ।
ਹਾਂਜੀ ਹਾਂਜੀ।
ਤੇ ਇਹੀ ਮਿਹਨਤ ਵਾ, ਇਹੀ ਕਰਾਂਗੇ।
ਠੀਕ ਹੈ ਜੀ। ਇਹ ਨਾਂ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਅਮਨਦੀਪ ਕੌਰ ਬੁੰਦਰ ਸਿੰਘ।
ਤੇ ਠੀਕ ਆ ਜੀ, ਤੇ ਕਿਹੜਾ ਪਿੰਡ ਜੀ ਆਪਣਾ?
ਹਾਂਜੀ, ਸਾਡਾ ਸੂਬਾ ਸਿੰਘ ਕੋਟਲਾ।
ਅੱਛਾ ਜੀ, ਤੇ ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਟਿੱਕੀਆਂ ਦੀ ਕਾਟ ਲਾਉਂਦਿਆਂ ਨੂੰ ਇੱਥੇ ਜੀ?
ਇਹ ਭਾਜੀ ਸਾਨੂੰ ਹੋ ਗਏ ਜੋ ਤਕਰੀਬਨ 10-15 ਦਿਨ ਹੀ ਹੋ ਗਏ ਜੀ।
ਅੱਛਾ ਜੀ।
ਹਾਂਜੀ।
ਤੇ ਟਿੱਕੀਆਂ ਹੁੰਦੀਆਂ ਆਪਣੇ ਕੋਲ?
ਭਾਜੀ ਟਿੱਕੀਆਂ ਪੈਂਦੀਆਂ ਬਰਗਰ 'ਚ, ਨਿਊਡਲ ਬਣਦੇ ਟਿੱਕੀਆਂ।
ਅੱਛਾ ਜੀ।
ਜੇ ਕੋਈ ਨਹੀਂ, ਨਾਲ ਮੇਰਾ ਬੇਟਾ ਤੇ ਅਸੀਂ ਦੋਨੇ ਹੁੰਦੇ।
ਤੇ ਤੁਸੀਂ ਇੱਥੇ ਇਕੱਲੇ ਹੀ ਹੁੰਦੇ ਜੀ? ਅੱਛਾ ਜੀ, ਤੇ ਤੁਹਾਡੇ ਘਰ ਵਾਲੇ ਨਾਲ?
ਘਰ ਵਾਲੇ ਇਦਾਂ ਹੀ, ਜੇ ਤੇ ਕਿਸੇ ਨੇ ਕੰਮ ਦੇ ਦਿੱਤਾ ਚੱਲ ਗਏ, ਨਹੀਂ ਤੇ ਫਿਰ ਇਦਾਂ ਮਤਲਬ ਦਿਹਾੜੀ ਦੂੜੀ ਲਾ ਆਉਂਦੇ ਆ।
ਅੱਛਾ ਜੀ। ਠੀਕ ਆ ਜੀ।
ਹਾਂਜੀ।
ਤੇ ਇਹ ਤਾਂ ਕਿੱਦਾਂ ਸੋਚਿਆ ਤੁਸੀਂ ਵੀ ਆਪਣਾ ਟਿੱਕੀਆਂ ਦਾ ਕੰਮ ਕਰਦੇ ਆ ਜੀ ਨਾਲ ਨਾਲ?
ਇਹ ਭਾਜੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਮਹਿੰਗਾਈ ਬਹੁਤ, ਬੱਚਿਆਂ ਨੂੰ ਹਰ ਇੱਕ ਚੀਜ਼ ਚਾਹੀਦੀ ਆ।
ਹਾਂਜੀ ਹਾਂਜੀ।
ਫਿਰ ਜੇ ਮਾਂ ਪਿਓ ਨਾ ਸਾਥ ਦੇਵੇ ਬੱਚਿਆਂ ਦਾ ਤੇ ਅੱਗੇ ਜਾ ਕੇ ਬੱਚੇ ਵਧਣਗੇ ਕਿੱਦਾਂ?
ਹਾਂਜੀ ਹਾਂਜੀ।
ਹਾਂਜੀ।
ਤੇ ਬੱਚੇ ਕਿੰਨੇ ਜੇ ਤੁਹਾਡੇ ਜੀ?
ਮੇਰੇ ਤਿੰਨ ਬੱਚੇ ਜੋ, ਦੋ ਕਾਕੇ ਇੱਕ ਬੇਟੀ।
ਅੱਛਾ ਜੀ।
ਹਾਂਜੀ।
ਠੀਕ ਆ ਜੀ, ਤੇ ਬੇਟੀ ਵਿਆਹੀ ਕੋਈ ਕਿ ਜਾਂ?
ਹਾਂਜੀ, ਬੇਟੀ ਮੇਰੀ।
ਇੱਧਰ ਆ ਜੀ ਮਹਿਤਾ ਅੱਡਾ, ਤੇ ਇੱਧਰ ਪੈਂਦਾ ਜੀ ਘੁਮਾਣ ਨੂੰ, ਤੇ ਆਪਣਾ ਸੂਬਾ ਸਿੰਘ ਅੱਡਾ ਹੈ ਜੀ, ਸੂਬਾ ਸਿੰਘ ਕੋਟਲਾ।
ਹਾਂਜੀ। ਹਾਂਜੀ।
ਤੇ ਇਹ ਭੈਣ ਹੋਣਾ ਦੀ ਕਾਟ ਇਹਨਾਂ ਨੇ ਇੱਥੇ ਲਾਈ ਹੈ ਜੀ ਰੋਡ ਦੇ ਉੱਪਰ, ਤੇ ਪ੍ਰਿੰਸਦੀਪ ਫਾਸਟ ਫੂਡ ਦੇ ਨਾਂ ਤੇ ਇਹਨਾਂ ਦੀ ਕਾਟ ਆ ਜੀ, ਤੇ ਟਿੱਕੀਆਂ ਲਾਉਂਦੇ ਆ। ਤੇ ਜਰੂਰ ਇੱਧਰ ਨੂੰ ਘੁਮਾਣਾ ਨੂੰ ਜਾਂਦੇ ਜਾਂ ਘੁਮਾਣਾ ਵੱਲੋਂ ਮਹਿਤੇ ਆਉਂਦੇ, ਜਰੂਰ ਇਹਨਾਂ ਕੋਲ ਰੋਕ ਕੇ ਟਿੱਕੀਆਂ ਖਾ ਕੇ ਜਾਓ। ਤੇ ਆਪਣਾ ਟਿੱਕੀ ਕਿਹੜੀ ਬਣਾਉਂਦੇ ਜੀ, ਇਹ ਫਿਲਿੰਗ ਕਿਹੜੀ ਜੇ ਕਰਦੇ ਟਿੱਕੀ ਦੇ ਵਿੱਚ?
ਇਹ ਆਪਾਂ ਮਤਲਬ ਵੀ ਹਰ ਮਸਾਲਾ ਵੀ ਪਾਉਂਦੇ ਆ।
ਅੱਛਾ ਜੀ।
ਹਾਂਜੀ, ਵਿੱਚ ਦੇਗੀ ਮਿਰਚ ਵੀ ਪਾਈ ਦੀ, ਜਿੰਨੇ ਕਿਸੇ ਨੇ ਨੋਰਮਲ ਖਾਣੀ ਨੋਰਮਲ ਖਾ ਸਕਦਾ।
ਅੱਛਾ ਜੀ। ਤੇ ਨਾਲ ਚਟਨੀ ਕਿਹੜੀ ਦਿੰਦੇ ਜੀ ਤੁਸੀਂ?
ਹਾਂਜੀ, ਬੰਦ ਪੋਚ ਵੀ ਜਿੰਨੇ ਖਾਣਾ ਹੋਵੇ, ਪੜ੍ਹੇ ਲਿਖੇ ਜਾਤ ਪਾਤ ਦਾ ਬੰਦ ਪੋਚ ਲੈ ਲੈਂਦੇ ਆ, ਤੇ ਜੇ ਨਹੀਂ, ਜਿੰਨੇ ਖੁੱਲੀ ਖਾਣੀ ਖੁੱਲੀ ਖਾ ਸਕਦਾ।
ਅੱਛਾ ਜੀ। ਤੇ ਉਹ ਕਿਹੜੀ ਬਣਾਈ ਆ ਚਟਨੀ, ਵਿਖਾਓਗੇ ਇੱਕ ਵਾਰੀ?
ਹਾਂਜੀ।
ਤੇ ਆਹ ਵਾਲੀ ਚਟਨੀ ਕਿਹੜੀ ਜੇ?
ਇਹ ਹੈਗੀ ਜੋ ਮਿੱਠੀ ਆ, ਹੈਗੀ ਜੋ ਗ੍ਰੀਨ ਮਿਰਚ ਵਾਲੀ।
ਇਹ ਠੀਕ ਆ ਜੀ, ਠੀਕ।
ਹਾਂਜੀ।
ਇਹ ਘਰੋਂ ਰੈਡੀ ਕਰਕੇ ਲਿਆਉਂਦੇ ਆ ਤੁਸੀਂ ਜੀ?
ਹਾਂਜੀ ਹਾਂਜੀ।
ਠੀਕ ਆ ਜੀ, ਠੀਕ ਆ। ਇਹ ਟਿੱਕੀਆਂ ਦੇ ਨਾਲ ਹੋਰ ਕੀ ਹੁੰਦਾ ਜੀ ਤੁਹਾਡੇ ਕੋਲ?
ਟਿੱਕੀਆਂ ਦੇ ਨਾਲ ਨਾਲ ਸਾਡੇ ਕੋਲ ਨਿਊਡਲ ਹੁੰਦੇ ਆ, ਬਰਗਰ ਹੁੰਦੇ ਆ।
ਅੱਛਾ ਜੀ।
ਜੇ ਕਿਸੇ ਨੂੰ ਟਿੱਕੀ ਦੀ ਜ਼ਰੂਰਤ ਹੋਵੇ ਤੇ ਟਿੱਕੀ ਵੀ ਲੈ ਸਕਦੇ ਆ।
ਠੀਕ ਆ ਜੀ। ਤੇ ਇਹ ਟਿੱਕੀ ਕਿੰਨੇ ਰੁਪਏ ਪਲੇਟ ਰੱਖੀ ਜੇ ਤੁਸੀਂ?
ਇਹ ਅਸੀਂ ਕੋਈ ਸਾਡੇ ਵਰਗਾ ਜੇ ਭੈਣ ਭਰਾ ਤੇ ਅਸੀਂ 15 ਵੀ ਲਾ ਦਿੰਦੇ, 20 ਵੀ ਲਾ ਲੈਂਦੇ।
ਤੇ ਬਹੁਤ ਘੱਟ ਰੇਟ ਰੱਖਿਆ ਜੀ ਤੁਸੀਂ।
ਹਾਂਜੀ, ਕਿਉਂਕਿ ਫਿਰ ਤੁਹਾਨੂੰ ਪਤਾ ਆਪਾਂ ਵੀ ਕਿਸੇ ਦੀ ਰੇਹੜੀ ਤੋਂ ਖਾਣ ਜਾਂਦੇ ਸੀ ਤੇ ਸੋਚੀਦਾ ਕਿ ਨਹੀਂ ਯਾਰ ਮਹਿੰਗੀ ਆ, ਨਹੀਂ ਖਾਧੀ ਜਾਣੀ, ਉਹੀ ਜਾ ਕੇ ਖੰਡ ਪੱਤੀ ਲਵਾਂਗੇ।
ਹਾਂਜੀ। ਹਾਂ, ਠੀਕ ਹੈ ਜੀ।
ਤੇ ਫਿਰ ਇਸ ਕਰਕੇ ਅਸੀਂ ਗਰੀਬ ਦਾ ਸੋਚ ਲੈਂਦੇ।
ਹਾਂਜੀ ਹਾਂਜੀ, ਸਹੀ ਹੈ ਜੀ। ਤੇ ਨਿਊਡਲ ਵੀ ਨਾਲ ਹੁੰਦੇ ਆ ਜੀ? ਤੇ ਨਿਊਡਲ ਕੀ ਰੇਟ ਦਿੰਦੇ ਜੀ?
ਹਾਂਜੀ। ਨਿਊਡਲ ਅਸੀਂ ਫੁੱਲ ਪਲੇਟ ਤੇ ਦਿੰਦੇ ਆ 80 ਦੀ, ਤੇ ਹਾਫ ਪਲੇਟ ਦਿੰਦੇ 40 ਦੀ।
ਅੱਛਾ ਜੀ। ਤੇ ਬਰਗਰ ਦਾ ਕੀ ਰੇਟ ਰੱਖਿਆ ਜੀ?
ਬਰਗਰ 50 ਦੇ ਦੋ।
ਠੀਕ ਆ। ਤੇ ਆਪਣਾ ਇਹ ਫੇਸਬੁੱਕ ਆਡੀਅੰਸ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ ਤੁਸੀਂ?
ਹਾਂਜੀ ਵੀਰ ਜੀ, ਇਹੀ ਗੱਲ ਵਾ ਕਿ ਮਤਲਬ ਵੀ ਵੱਧ ਤੋਂ ਵੱਧ ਗਾਹਕ ਆਵੇ, ਅਸੀਂ ਵੀ ਚਲੋ ਬੱਚੇ ਪੜ੍ਹਾਉਣੇ ਆ, ਲਿਖਾਉਣੇ ਆ।
ਹਾਂਜੀ ਹਾਂਜੀ।
ਤੇ ਇਹੀ ਮਿਹਨਤ ਵਾ, ਇਹੀ ਕਰਾਂਗੇ।
ਠੀਕ ਹੈ ਜੀ। ਤੇ ਇੱਕ ਵਾਰੀ ਲੋਕੇਸ਼ਨ ਆਪਣੀ ਜ਼ਰੂਰ ਦੱਸ ਦਿਓ ਜੀ ਤੁਸੀਂ ਇੱਕ ਵਾਰੀ ਫੇਰ, ਤੇ ਜਗ੍ਹਾ ਕਿਹੜੀ ਪੈਂਦੀ ਹੈ ਇੱਕ ਵਾਰੀ ਜ਼ਰੂਰ ਫੇਰ ਦੱਸ ਦਿਓ ਜੀ।
ਇਹ ਹੈਗਾ ਜੋ ਮਤਲਬ ਸੂਬਾ ਸਿੰਘ ਦਾ ਕੋਟਲਾ ਵਾ।
ਅੱਛਾ ਜੀ।
ਤੇ ਇਹ ਘੁਮਾਣ ਰੋਡ ਨੂੰ ਵੀ ਜਾਂਦੇ ਆ, ਇਹ ਮੇਨ ਅੱਡਾ ਪੈਂਦਾ ਵਾ।
ਠੀਕ ਹੈ ਜੀ।
ਤੇ ਅੰਮ੍ਰਿਤਸਰ ਨੂੰ ਜਾਂਦੇ ਆ ਮੇਨ ਅੱਡਾ।
ਸਹੀ ਹੈ ਜੀ।
ਹਾਂਜੀ।
ਤੇ ਜ਼ਰੂਰ ਇਹ ਭੈਣ ਹੋਣਾ ਕੋਲ ਪਹੁੰਚੋ ਜੀ। ਤੇ ਇੱਧਰ ਆਪਣਾ ਗੁਰਦੁਆਰਾ ਸਾਹਿਬ ਆ ਜੀ ਬਾਬਾ ਜੀ ਹੁਣਾਂ ਦਾ, ਤੇ ਇੱਧਰ ਨੂੰ ਰਸਤਾ ਜਾਂਦਾ ਆ ਜੀ ਮਹਿਤੇ ਨੂੰ, ਤੇ ਇੱਧਰ ਨੂੰ ਰਸਤਾ ਜਾਂਦਾ ਜੀ ਘੁਮਾਣ ਨੂੰ। ਤੇ ਪ੍ਰਿੰਸਦੀਪ ਸਿੰਘ ਫਾਸਟ ਫੂਡ ਦੀ ਇਹਨਾਂ ਨੇ ਛੋਟੀ ਜੀ ਮੋਟਰਸਾਈਕਲ ਦੇ ਉੱਪਰ ਕਾਰਟ ਲਾਈ ਹੈ, ਤੇ ਜ਼ਰੂਰ ਭੈਣ ਹੋਣਾ ਕੋਲ ਪਹੁੰਚੋ ਜੀ ਤੇ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ ਜੀ। ਤੇ ਬਾਕੀ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਿਓ ਜੀ। ਬਾਕੀ ਠੀਕ ਹੈ ਜੀ, ਮਿਲਦੇ ਹਾਂ ਜਲਦੀ ਔਰ ਨਵੀਂ ਕਿਸੇ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।